ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਇਸ ਸਮੇਂ ਮੌਜੂਦ ਹਾਂ ਜਗਰਾਉਂ ਦੇ ਵਿੱਚ। ਲੋਕਾਂ ਦੇ ਵਿੱਚ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਦੀ ਚਰਚਾ ਹਮੇਸ਼ਾ ਰਹਿੰਦੀ ਹੈ ਔਰ ਬੀਤੇ ਦਿਨ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਵੀ ਜੇਕਰ ਭਾਜਪਾ ਨੇ ਪੰਜਾਬ ਦੇ ਵਿੱਚ ਆਉਣਾ, ਸਤਾਈ ਦੇ ਵਿੱਚ ਜੇ ਸਰਕਾਰ ਬਣਾਉਣੀ ਹੈ, ਜਾਂ ਤਾਂ ਉਹਨੂੰ ਆਪਣਾ ਕੈਡਰ ਮਜ਼ਬੂਤ ਕਰਨਾ ਪਵੇਗਾ ਜਾਂ ਫਿਰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪਵੇਗਾ। ਔਰ ਇਸ ਸਵਾਲ ਤੇ ਇਸ ਟਿੱਪਣੀ ਦੇ ਉੱਤੇ ਜਦੋਂ ਹਰਸਿਮਰਤ ਕੌਰ ਬਾਦਲ ਨੂੰ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਕਿ ਜੇ ਤਾਂ ਪੰਜਾਬ ਦੇ ਮੁੱਦੇ ਨੂੰ ਐਡਰੈਸ ਕੀਤਾ ਜਾਵੇਗਾ ਤਾਂ ਤਾਂ ਗੱਠਜੋੜ ਬਾਰੇ ਸੋਚਿਆ ਜਾਵੇਗਾ। ਦੂਜੇ ਪਾਸੇ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਕਹਿਣਾ ਹੈ ਕਿ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਇਕੱਲੀ ਲੜੇਗੀ। ਖੈਰ, ਇਸ ਸਮੇਂ ਇਹ ਗੱਠਜੋੜ ਦਾ ਵਿਸ਼ਾ ਲੋਕਾਂ ਦੇ ਵਿੱਚ ਬਹੁਤ ਚੱਲ ਰਿਹਾ ਵਾ। ਇਹ ਗੱਠਜੋੜ ਹੁੰਦਾ ਹੈ ਤਾਂ ਕੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੂਗੀ, ਤਾਂ ਇਹ ਇੱਕ ਸਵਾਲੀਆ ਨਿਸ਼ਾਨ ਹੈ। ਔਰ ਇਸ ਸਮੇਂ ਗਰਾਊਂਡ ਜ਼ੀਰੋ ਤੇ ਮੌਜੂਦ ਹੈ, ਲੋਕ ਇਸ ਬਾਰੇ ਕੀ ਕਹਿਣੇ ਨੇ, ਲੋਕਾਂ ਦੀ ਕੀ ਰਾਏ ਹੈ ਔਰ ਇਸ ਸਵਾਲ ਤੋਂ ਇਲਾਵਾ ਵੀ ਦੋ ਹਜ਼ਾਰ ਸਤਾਈ ਦੀ ਚੋਣਾਂ ਬਾਰੇ ਲੋਕ ਕੀ ਕਹਿ ਰਹੇ ਨੇ ਪੰਜਾਬ ਦੇ, ਤਾਂ ਆਓ ਜਾਣਦੇ ਹਾਂ ਲੋਕਾਂ ਦੀ ਰਾਏ।
ਚੋਰਾਂ ਨਾਲ ਚੋਰ ਰਲ ਕੇ ਕਿਵੇਂ ਬਣੂਗੀ ਦੱਸ? ਜਿਹੜੇ ਪਹਿਲਾਂ ਹੀ ਚੋਰ ਇਕੱਠੇ ਹੋ ਕੇ ਰਹਿ ਰਹਿ ਗਏ ਆ, ਉਹ ਕਿਵੇਂ ਗ- ਬਣੂਗੀ? ਨਹੀਂ ਬਣਦੀ। ਜਿੰਨਾ ਚਿਰ ਕੈਪਟਨ ਰਿਹਾ, ਉਹਨੇ ਕੋਈ ਕੰਮ ਕੀਤਾ? ਦਿਓ ਜਵਾਬ, ਉਹਨੇ ਕੋਈ ਕੰਮ ਕੀਤਾ ਜਿੰਨਾ ਚਿਰ ਰਿਹਾ? ਰੂਸਾਂ ਨੂੰ ਲੈ ਕੇ ਪਹਾੜਾਂ 'ਚ ਜਾ ਕੇ ਜਾਂਦਾ ਸੀ, ਕਹਿ ਦੀ ਮੇਰਾ ਨਾਂ ਲਿਖਣਾ, ਨਾਂ ਵੀ ਵਿੱਚ ਭਰ ਲਾ, ਐਡਰੈਸ ਵੀ ਭਰ ਲਾ। ਜੇ ਤਾਂ ਕੋਈ ਕੰਮ ਉਹਨੇ ਕੀਤਾ ਤਾਂ ਦੱਸੇ। ਜੇ ਰਾਜਾ ਰਾਣੀ ਹੋ ਕੇ ਤੁਹਾਡੇ ਘਰੇ ਨਹੀਂ ਸਰਦਾ, ਫਿਰ ਰੂਸਾ ਆਲਮ ਨਹੀਂ ਸਰਦਾ ਤਾਂ ਉਹਨੂੰ ਘਰੇ ਰੱਖ ਲਾ।
ਸਤਾਈ ਚ ਵੈਸੇ ਕੀ ਲੱਗਦਾ ਸਰਕਾਰ ਕਿਹਦੀ ਬਣੂ?
ਇਹ ਤਾਂ ਪੁੱਤ ਸਾਨੂੰ ਨਹੀਂ ਪਤਾ, ਜਿਹੜਾ ਆਪਣੇ ਘਰਾਂ ਦਾ ਹਾਲ ਆ। ਜੇ ਹੁਣ ਮੈਂ ਬੁੜਾ ਹੋ ਕੇ ਪੈਸੇ ਹੀ ਨਹੀਂ ਪਹਿਲਾਂ ਘਰੇ ਦਿੰਦਾ ਤਾਂ ਮੇਰੇ ਛਿੱਤਰ ਤਾਂ ਪੈਣੇ ਹੀ ਆ ਨਾ। ਉਹੀ ਹਾਲ ਕੈਪਟਨ ਦਾ। ਜਦੋਂ ਕੈਪਟਨ ਨੇ ਕੋਈ ਕੰਮ ਹੀ ਨਹੀਂ ਕੀਤਾ, ਉਹਨੂੰ ਦੱਸ ਕੀ ਕਰੂਗਾ ਕੋਈ? ਜੇ ਕੰਮ ਕਰੂਗਾ ਫੇਰ ਹੀ ਆ। ਤੇ ਹੁਣ ਬਣੂ ਨਾ ਬਣੂ ਇਹ ਤਾਂ ਉਹਦੇ ਹੱਥ 'ਚ ਆ। ਵੋਟਾਂ ਪੈਣਗੀਆਂ ਤਾਂ ਬਣੂ, ਨਹੀਂ ਵੋਟਾਂ ਪੈਣੀਆਂ ਨਾ ਬਣੂ।
ਲੱਗਦਾ ਗੱਠਜੋੜ ਤੋਂ ਬਾਅਦ ਸਰਕਾਰ ਬਣੂਗੀ ਇਹਨਾਂ ਦੀ?
ਬਿਲਕੁਲ ਸੌ ਪਰਸੈਂਟ, ਸੌ ਪਰਸੈਂਟ ਬਣ ਜਾਊ।
ਲੱਗਦਾ ਮਜ਼ਬੂਤ ਹੋਣਗੇ?
ਹਾਂ, ਅਕਾਲੀ ਦਲ ਕੋਲੇ ਕਾਫੀ ਵੋਟਾਂ ਨੇ, ਬੀਜੇਪੀ ਕੋਲ ਬਹੁਤ ਘੱਟ ਹੈ, ਪਰ ਆਪਸ 'ਚ ਦੋਨੇ ਮਿਲਣਗੇ ਤਾਂ ਬਣ ਸਕਦੀ ਹੈ।
ਉਮੀਦ
ਚਾਂਸਸ is ਨੱਬੇ ਪਰਸੈਂਟ ਚਾਂਸ ਹੈ।
ਜੇ ਜੇ ਬਣ ਗਿਆ ਹੋਊਗਾ ਗੱਠ।
ਹਾਂ ਹਾਂ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਕੀਤਾ ਹੈ, ਇਸ ਕਰਕੇ ਇਹਨਾਂ ਨੂੰ ਹੀ ਬਣਾਉਣਾ ਹੈ। ਅਕਾਲੀਆਂ ਨੇ ਬਹੁਤ ਕੁਝ ਕੀਤਾ ਸੀ ਔਰ ਬੀਜੇਪੀ ਸੈਂਟਰ ਗਵਰਨਮੈਂਟ ਦੀ ਸਰਕਾਰ ਹੈ। ਇਹ ਦੋਨਾਂ ਦੀ ਹੈਲਪ ਨਾਲ ਪੰਜਾਬ ਦਾ ਭਲਾ ਹੋ ਸਕਦਾ ਹੈ, ਨਸ਼ਿਆਂ ਤੋਂ ਵੀ ਪੈ ਹੋ ਸਕਦਾ ਹੈ, ਹਰ ਚੀਜ਼ ਤੋਂ ਹੋ ਸਕਦਾ ਹੈ, ਧੱਕੇਸ਼ਾਹੀ ਤੋਂ ਵੀ ਹੋ ਸਕਦਾ ਹੈ।
ਕੋਈ ਚਾਂਸ ਹੀ ਨਹੀਂ ਹੈਗੇ। ਜੋ ਮਤਲਬ ਬੀਜੇਪੀ ਦੀਆਂ ਨੀਤੀਆਂ ਚੱਲ ਰਹੀਆਂ ਨੇ, ਪੰਜਾਬ ਨੂੰ ਉਹਨੂੰ ਐਕਸੈਪਟ ਐਕਸੈਪਟ ਹੀ ਨਹੀਂ ਕਰੇਗਾ। ਹਾਂ, ਤੇ
ਦੋ ਹਜ਼ਾਰ ਸਤਾਈ ਚ ਕੀ ਲੱਗਦਾ ਤੁਹਾਨੂੰ ਵੀ ਕਿਹਦੇ ਚਾਂਸ ਜ਼ਿਆਦਾ ਨੇ ਜਾਂ ਕਿਹੜੀ ਧਿਰ ਤੁਹਾਨੂੰ ਲੱਗਦਾ ਮਜ਼ਬੂਤ ਰਹੇਗੀ?
ਇਹ ਅਜੇ ਕੁਝ ਨਹੀਂ ਕਹਿ ਸਕਦੇ ਬੇਟੇ, ਸਾਰੀਆਂ ਡਾਵਾਂਡੋਲ ਲੱਗ ਰਹੀਆਂ ਅਜੇ ਤੱਕ, ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਥੋੜਾ ਤੇ ਬਾਕੀ ਹੋਰ ਦ- ਅਕਾਲੀ ਤਾਂ ਜਮੇ ਹੀ ਹੈ ਨਹੀਂ, ਤੇ ਉਸ ਤੋਂ ਬਾਅਦ ਕਾਂਗਰਸ ਦੀ ਪੋਜੀਸ਼ਨ ਖਰਾਬ ਹੈ। ਇਹਨਾਂ ਕੋਲੇ ਮਾੜਾ ਮੋਟਾ ਹੈ, ਜੇ ਆਪਾਂ ਇੰਪਰੂਵ ਕਰ ਜਾਣਗੇ ਤਾਂ ਸ਼ਾਇਦ ਲੈ ਜਾਣਗੇ, ਨਹੀਂ ਤਾਂ ਅਜੇ ਕੁਝ ਕਹਿ ਨਹੀਂ ਸਕਦੇ ਬੇਟੇ।
ਚਰਚਾ ਹੁੰਦੀ ਕਹਿੰਦੇ ਵੀ ਸ਼ਹਿਰੀ ਵੋਟ ਭਾਜਪਾ ਕੋਲ ਹੈ, ਪਿੰਡਾਂ ਵਾਲੀ ਵੋਟ ਅਕਾਲੀ ਕੋਲ ਹੈ, ਕਹਿੰਦੇ ਸਤਾਈ ਚ ਸ਼ਾਇਦ ਕਰ ਸਕਦੇ ਆ। ਕੀ ਲੱਗਦਾ ਕੀ ਹੈ, ਲੋਕ ਕੀ ਕਹਿੰਦੇ ਆ?
ਲੋਕ ਤਾਂ ਇਹੀ ਕਹਿੰਦੇ ਇਹਨਾਂ ਨੂੰ ਭਾਜਪਾ ਨਾਲ ਤਾਂ ਉਹੀ ਨਾਰਾਜ਼ਗੀ ਹੈ ਪੰਜਾਬ ਦੀ, ਤਾਂ ਕਰਕੇ ਮੁਸ਼ਕਲ ਆ।
ਜੇ ਗੱਠਜੋੜ ਹੋਵੇ ਤਾਂ ਵੀ ਨਹੀਂ ਲੱਗਦਾ?
ਨਹੀਂ ਹੋਣੇ, ਮੁਸ਼ਕਲ ਆ ਜੀ।
ਮੈਂ ਲੱਗਦਾ ਗੱਠਜੋੜ ਹੋਊਗਾ ਜੋ ਚਰਚਾ ਚੱਲ ਰਹੀ ਹੈ?
ਗੱਠਜੋੜ ਕਰ ਸਕਦੇ ਆ, ਵੱਡੀ ਗੱਲ ਨਹੀਂ। ਕਰ ਸਕਦੇ, ਪਹਿਲਾਂ ਵੀ ਰਿਹਾ ਹੀ ਇਹਨਾਂ ਦਾ।
ਲੱਗਦਾ ਫਿਰ ਮੌਜੂਦਾ ਸਰਕਾਰ ਨੂੰ ਫਰਕ ਪਊਗਾ ਇਹਦਾ?
ਥੋੜ੍ਹਾ ਪਰ ਪਰ ਇੰਨਾ ਨਹੀਂ ਪੈ ਸਕਦਾ ਮੇਰੇ ਹਿਸਾਬ ਨਾਲ, ਥੋੜਾ ਬਹੁਤਾ ਪੈ ਸਕਦਾ, ਬੜਾ ਨਹੀਂ।
ਵੈਸੇ ਲੱਗਦਾ ਕੀ ਹੈ ਸਤਾਈ ਚ ਕੀ ਬਣੂਗਾ ਹੁਣ ਪੰਜਾਬ ਦਾ, ਸਰਕਾਰ ਕਿਹਦੀ ਆਊਗੀ?
ਭਗਵੰਤ ਮਾਨ ਦੀ ਕੋਈ ਚਾਂਸ ਆ, ਭਗਵੰਤ ਮਾਨ ਦਾ ਹੀ ਚਾਂਸ ਆ। ਕਿਉਂ ਹੁਣ ਕਾਂਗਰਸ ਵਾਲੇ ਆਪ ਖਿੱਚੀ ਜਾਂਦੇ, ਲੱਤੋਂ ਲੱਤਾਂ ਤੋਂ ਫੜ ਕੇ ਖਿੱਚਣ ਲੱਗੇ ਪਏ ਆ ਕਾਂਗਰਸ ਵਾਲੇ। ਅਕਾਲੀ ਦਲ 'ਚ ਵੀ ਉਹੀ ਕੁਛ ਆ, ਕਾਂਗਰਸ 'ਚ ਵੀ ਉਹੀ ਕੁਛ ਆ। ਹੁਣ ਪਾਰਟੀ ਕਿਹੜੀ ਆ, ਇਹ ਰਹਿ ਗਿਆ। ਜੇ ਹੁਣ ਬਾਨਵੇਂ ਸੀਟਾਂ 'ਚੋਂ ਇਹ ਪੰਜਾਹ ਤਾਂ ਲਈ ਜਾਊ, ਜੇ ਰੌਲਾ ਰੱਪਾ ਪਾ ਕੇ ਅੱਧੀਆਂ ਵੀ ਲੈ ਗਿਆ। ਇਹ ਭਗਵੰਤ ਮਾਨ ਦਾ ਹੀ ਚਾਂਸ ਆ।
ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ, ਇਹਦੀ ਤਿਲਕਣਬਾਜੀ ਆ ਬਾਈ। ਇਹਨਾਂ ਦਾ ਆਥਣ ਸਵੇਰ ਦਾ ਨਹੀਂ ਪਤਾ ਕਿਹੜੇ ਨੇ ਕਿੱਧਰ ਜਾ ਵੜਨਾ। ਹੁਣ ਕੈਪ- ਕੈਪਟਨ ਅਮਰਿੰਦਰ ਸਿੰਘ ਕਿੰਨਾ ਚਿਰ ਕਾਂਗਰਸ 'ਚ ਮੁੱਢ ਤੋਂ ਰਹਿ ਕੇ, ਪ੍ਰਨੀਤ ਕੌਰ ਮੁੱਖ ਮੰਤਰੀ ਕਈ ਵਾਰੀ ਰਹੇ, ਮਤਲਬ ਇਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਰੰਗ ਬਦਲ ਜਾਣਾ।
ਸਤਾਈ ਚ ਕੀ ਲੱਗਦਾ ਸਰਕਾਰ ਬਣਨ ਦੇ ਚਾਂਸ ਕਿਹਦੇ ਲੱਗਦੇ ਸਤਾਈ ਚ?
ਬਾਈ ਕੁਛ ਨਹੀਂ ਕਹਿ ਹੀ ਨਹੀਂ ਸਕਦੇ ਕੁਛ, ਇਹ ਤਿਲਕਣਬਾਜੀ ਆ ਇਹਨਾਂ ਦਾ, ਆਥਣ ਸਵੇਰ ਦਾ ਨਹੀਂ ਪਤਾ ਕੀ ਹੋ ਜਾਣਾ, ਸਮਝ ਗਏ ਨਾ? ਹਾਂ, ਮੈਂ ਤਾਂ ਇਹੀ ਇੰਨਾ ਕਿ ਮੈਨੂੰ ਆਈਡੀਆ ਵੀ ਮੈਂ ਕੁਛ ਨਹੀਂ ਇਹਦੇ ਬਾਰੇ।
ਮਤਲਬ ਪੰਜਾਬ 'ਚ ਲਾਅ ਐਂਡ ਆਰਡਰ ਦਾ ਵੀ ਬੜਾ ਮਸਲਾ ਹੈ, ਬੁਰਾ, ਗੋਲੀਆਂ ਨਿਤ ਨਿਤ ਗੋਲੀਆਂ ਚੱਲਦੀਆਂ।
ਬਾਈ ਜੀ, ਲਾ ਐਂਡ ਆਰਡਰ ਤਾਂ ਨਾ ਦੇ ਬਰਾਬਰ ਆ। ਤੁਹਾਡੇ ਸਾਹਮਣੇ ਆ ਪੈਲਸ ਦੇ ਕੱਲ ਪਰਸੋਂ ਗੋਲੀ ਚੱਲ ਗਈ। ਉਹ ਮ- ਕਹੇ ਜੇ ਬੰਦੇ ਸੱਦਦੇ ਹੋ ਤੁਸੀਂ ਕੀ ਆ ਇਹ ਸਿਸਟਮ? ਸਰਕਾਰਾਂ ਮੁੱਢ ਤੋਂ ਠੀਕ ਹੋਣ, ਸੁਹਿਰਦ ਹੋਣ ਫੇਰ ਆ। ਇਹ ਤਾਂ ਹੁਣ ਜਿਹੜੇ ਆਪਣੇ ਇੱਥੇ ਮੁੱਖ ਮੰਤਰੀ ਰਹਿ ਗਏ, ਪ੍ਰਧਾਨ ਮੰਤਰੀ ਰਹਿ ਜਾਂਦੇ, ਉਹਨਾਂ ਦਾ ਪਤਾ ਨਹੀਂ ਹੱਥ ਨੂੰ ਕਿਹੜੀ ਆ ਪਾਰਟੀ ਜਾ ਬਣਨਾ। ਜਿਹੜੇ ਪੇਂਡੂ ਲੋਕ ਆ ਉਹ ਡਹਿ ਡਹਿ ਮਰੀ ਜਾਂਦੇ ਆ, ਉਹ ਉੱਥੇ ਹੀ ਖੜੇ ਆ। ਇਹ ਤਾਂ ਇੱਕ ਦੂਜੇ ਨਾਲ ਜੱਫੀਆਂ ਪਾਉਂਦੇ ਆ, ਸਮਝ ਗਏ ਨਾ?
ਬਣ ਜੂਗੀ, ਅੱਗੇ ਗੱਠਜੋੜ ਰਿਹਾ ਹੀ ਆ ਹੁਣ ਤਾਂ ਹੀ। ਹੁਣ ਤਾਂ ਪਹਿਲਾਂ ਰਿਹਾ ਹੀ ਆ। ਉਦੋਂ ਉਹ ਜੋ ਉੱਥੇ ਆਦਾ ਮੋਰਚਾ ਲੱਗਾ ਸੀ ਦਿੱਲੀ, ਉਦੋਂ ਪਰੇ ਹੋ ਗਏ ਸੀ ਅਕਾਲੀ। ਬਣ ਜੂਗੀ ਬਾਲਾ ਦੀ।
ਉਮੀਦ ਹੈਗੀ ਹੈ ਚਰਚਾ, ਕਿਉਂਕਿ ਬਿਆਨ ਤੋਂ ਬਾਅਦ ਚਰਚਾ ਛਿੜ ਗਈ ਹੈ।
ਹਾਂ ਜੀ, ਬਿਆਨ ਤਾਂ ਅਕਾਲੀਆਂ ਨੂੰ ਲੋਕ ਚਾਹੁੰਦੇ ਤਾਂ ਬਹੁਤ ਜ਼ਿਆਦਾ ਕੰਮ ਬਹੁਤ ਕਰਦੇ ਸੀ। ਆ ਹੁਣ ਜਿਵੇਂ ਹੁਣ ਵਾਲੀ ਸਰਕਾਰ ਆ, ਇਹਨੇ ਤਾਂ ਭੱਠਾ ਹੀ ਬਹਾਤਾ ਹੁਣ ਸਾਰਾ ਸਾਰੇ ਕਾਸੇ ਦਾ। ਹਾਂ, ਹੈਂ ਜੀ?
ਕਿਉਂ ਲੱਗਦਾ ਤੁਹਾਨੂੰ ਐਦਾਂ, ਮਤਲਬ ਕਿਉਂ ਲੱਗਦਾ?
ਕਿਉਂ ਲੱਗਦਾ? ਇਹਨਾਂ ਨੇ ਬਣਾਇਆ ਕੀ ਆ? ਹੁਣ ਤਾਂ ਇਹਦਾ ਕਿੱਡੇ ਕਿੱਡੇ ਪੁਲ ਬਣਾਤੇ ਉਹਨਾਂ ਨੇ, ਕਿੱਡੀਆਂ ਕਿੱਡੀਆਂ ਸੜਕਾਂ ਬਣਾਤੀਆਂ। ਹੁਣ ਤਾਂ ਇਹਨਾਂ ਨੂੰ ਚਾਰ ਸਾਲ ਹੋ ਗਏ, ਕੀ ਬਣਾਇਆ ਇਹਨਾਂ ਨੇ?
ਬਾਪੂ ਜੀ, ਲਾਅ ਐਂਡ ਆਰਡਰ ਤੇ ਵੀ ਕਹਿੰਦੇ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਟਾਈਮ ਤੇ, ਨਿੱਤ ਗੋਲੀ ਚੱਲਦੀ ਹੈ।
ਦੂਜੀ ਗੱਲ ਇਹ ਆ, ਜਿਹੜਾ ਨ- ਹੁਣ ਜੇ ਤਿੰਨ ਚਾਰ ਬੰਦੇ ਨਿੱਤ ਮਰਦੇ ਆ, ਮੁੰਡੇ ਨੌਜਵਾਨ ਨੌਜਵਾਨ ਤਿੰਨ ਚਾਰ ਮੁੰਡੇ ਨਿੱਤ ਮਰਦੇ ਆ, ਫਿਰ ਨਸ਼ਾ ਇੰਨਾ ਵੱਧ ਗਿਆ, ਜਿੱਥੋਂ ਮਰਜ਼ੀ ਚਿੱਟਾ ਲੈ ਲਓ, ਜਿੱਥੋਂ ਮਰਜ਼ੀ। ਕਹਿੰਦੇ ਅੱਠਾਂ ਦਿਨ 'ਚ ਅਸੀਂ ਦੋ ਹਫ਼ਤਿਆਂ 'ਚ ਬੰਦ ਕਰ ਦਿਆਂਗੇ, ਜਿੱਥੋਂ ਮਰਜ਼ੀ ਚਿੱਟਾ ਲੈ ਲਾ। ਕੀ ਬੰਦ ਕਰਿਆ?
ਤੇ ਗੱਠਜੋੜ ਲੱਗਦਾ ਬਣੂਗੀ ਸਰਕਾਰ ਜੇ ਗੱਠਜੋੜ?
ਹਾਂ, ਜੇ ਗੱਠਜੋੜ ਹੋਵੇ ਫਿਰ ਤਾਂ ਬਣੀ ਜਾਊ, ਜੇ ਗੱਠਜੋੜ ਨਾ ਹੋਵੇ ਫਿਰ ਤਾਂ ਫਿਰ ਤਾਂ ਇਕੱਲੇ ਇਕੱਲੇ ਹੈਗੇ ਹੀ ਆ।
ਸਤਾਈ ਚ ਕੀ ਰਹੂਗਾ ਰਿਸਪੌਂਸ, ਕਿਹਦੀ ਸਰਕਾਰ ਮ- ਬਣ ਸਕਦੀ ਹੈ, ਕੌਣ ਮਜ਼ਬੂਤ ਰਹੂਗਾ?
ਤੁਹਾਨੂੰ ਸਹੀ ਗੱਲ ਦੱਸਦਾ, ਜੇ ਹੁਣ ਆਹ ਸਰਕਾਰ ਹੈਗੀ ਤਾਂ ਹੈ, ਇਹਨੇ ਜਾਣੀ ਕਿ ਕੰਮ ਕੋਈ ਐਡਾ ਖਾਸ ਕੀਤਾ ਨਹੀਂਗਾ। ਸਰਕਾਰ ਤਾਂ ਹੁਣ ਬਦਲੀ ਹੋਣੀ ਹੋਈ ਆ, ਦੇਖੋ ਹੁਣ ਕਿਹੜੀ ਸਰਕਾਰ ਆਉਂਦੀ ਆ।
ਕੀ ਮਜ਼ਬੂਤ ਤੁਹਾਨੂੰ ਧਿਰ ਕਿਹੜੀ ਲੱਗਦੀ ਹੈ ਵੀ ਇਹਦੇ ਚਾਂਸ ਬਣ ਸਕਦੇ ਆ?
ਮਜ਼ਬੂਤ ਤਾਂ ਕਾਂਗਰਸ ਦੀ ਮੈਂ ਹਾਂ, ਕਾਂਗਰਸ ਦੀ ਸਰਕਾਰ ਬਣ ਸਕਦੀ ਹੈ। ਹਾਂ।
ਜੇ ਗੱਠਜੋੜ ਹੁੰਦਾ ਇਹਨਾਂ ਦਾ ਚਰਚਾ ਬਹੁਤ ਹੋ ਰਹੀ ਕਿਉਂਕਿ ਹੁਣ
ਕੀ ਕਹਿ ਸਕਦੇ ਹਾਂ ਜੀ, ਗੱਠਜੋੜ ਹੋ ਜੇ ਤਾਂ ਠੀਕ ਆ, ਵੈਸੇ ਪੂਰੀ ਉਮੀਦ ਸ- ਕਾਂਗਰਸ ਸਰਕਾਰ ਦੀ ਆ।
ਤੇ ਗੱਠਜੋੜ ਜੇ ਭਾਜਪਾ ਅਕਾਲੀ ਦਾ ਹੁੰਦਾ, ਉਹਦੀ ਚਰਚਾ ਬੜੇ ਬਿਆਨ ਤੋਂ ਬਾਅਦ।
ਨਾ, ਨਹੀਂ ਜੀ, ਮੁਸ਼ਕਲ ਆ। ਸੋ ਭਾਜਪਾ ਨੂੰ ਤਾਂ ਇੱਥੇ ਪਿੰਡਾਂ ਦੇ ਵਿੱਚ ਬਹੁਤ ਘੱਟ ਆ, ਸ਼ਹਿਰਾਂ 'ਚ ਹੈਗਾ।
ਸ਼ਹਿਰਾਂ 'ਚ ਉਹੀ ਕਹਿੰਦੇ ਕਹਿੰਦੇ ਭਾਜਪਾ ਨੂੰ ਸ਼ਹਿਰ 'ਚ ਵੋਟ ਮਿਲ ਜੂਗੀ, ਅਕਾਲੀਆਂ ਨੂੰ ਪਿੰਡਾਂ 'ਚ ਮਿਲ ਜੂਗੀ, ਤੇ ਕਹਿੰਦੇ ਮਜ਼ਬੂਤ ਹੋ ਸਕਦੇ ਆ ਸ਼ਾਇਦ।
ਦੇਖੋ ਜੀ, ਹੁਣ ਤਾਂ ਸਤਾਈ ਆਊਗੀ ਤਾਂ ਪਤਾ ਲੱਗੂ ਹੁਣ।
ਮੁਸ਼ਕਲ ਹੀ ਲੱਗਦਾ ਮੈਨੂੰ ਤਾਂ, ਨਹੀਂ ਬਣ ਸਕਦੀ।
ਨਹੀਂ ਬਣ ਸਕਦੀ? ਕਿਉਂ ਲੱਗਦਾ?
ਕਾਂਗਰਸ ਆਈ ਮੂਹਰੇ ਆਊਗੀ।
ਕਾਂਗਰਸ ਬਣੂਗੀ ਸਤਾਈ 'ਚ ਲੱਗਦਾ ਕਾਂਗਰਸ ਮੂਹਰੇ ਆਊ?
ਮੂਹਰੇ ਆਊਗੀ, ਬਿਲਕੁਲ ਮੂਹਰੇ ਆਊਗੀ।
ਕਹਿੰਦੇ ਆਪਸੀ ਜਿਹੜੀ ਪਾਟੋ ਧਾੜ ਹੈ ਉਹ ਕਾਂਗਰਸ ਨੂੰ ਉੱਭਰਨ ਨਹੀਂ ਦਿੰਦੀ।
ਕੋਈ ਗੱਲ ਨਹੀਂ, ਪਰ ਕਾਂਗਰਸ ਹੀ ਮੂਹਰੇ ਆਊਗੀ।
ਦੋ ਹਜ਼ਾਰ ਸਤਾਈ 'ਚ
ਦੋ ਹਜ਼ਾਰ ਬਿਲਕੁਲ ਪੱਕਾ ਲੱਗਦਾ।
ਮੌਜੂਦਾ ਸਰਕਾਰ ਤੋਂ ਖੁਸ਼ ਨਹੀਂ ਲੱਗਦੇ?
ਕੋਈ ਵੀ ਖੁਸ਼ ਨਹੀਂ ਹੈ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਨਾ ਜਨਤਾ ਦਾ, ਇਹ ਉਹਨਾਂ ਨੂੰ ਗਲਤ ਗਾਈਡ ਕਰ ਰਹੇ ਆ, ਨਸ਼ਿਆਂ 'ਚ ਪਾ ਰਹੇ ਆ, ਕਹਿ ਰਹੇ ਆ ਅਸੀਂ ਆਹ ਕਰਾਂਗੇ ਪਰ ਕਰਦੇ ਨਹੀਂ। ਇਸੇ ਕਰਕੇ ਕਾਂਗਰਸ ਆਈ ਮੂਹਰੇ ਆਊਗੀ।
ਨਹੀਂ, ਸਰਕਾਰ ਤਾਂ ਬੀਜੇਪੀ ਤਾਂ ਨਹੀਂ ਬਣ ਸਕਦੀ।
ਜੇ ਕਹਿੰਦੇ ਗੱਠਜੋੜ ਕਰਨਾ ਅਕਾਲੀ ਦਲ ਨਾਲ, ਫਿਰ ਜੇ ਦੋਨਾਂ ਦਾ ਗੱਠਜੋੜ ਹੁੰਦਾ ਫਿਰ ਕੀ ਲੱਗਦਾ?
ਮੁਸ਼ਕਲ ਆ ਇਹ ਕੰਮ, ਪੰਜਾਬ 'ਚ ਮੁਸ਼ਕਲ ਆ, ਬਾਕੀ ਬਾਹਰ ਦਾ ਤਾਂ ਕਹਿ ਨਹੀਂ ਸਕਦੇ ਕੁਛ।
ਅਕਾਲੀ ਦਲ ਨਾਲ
ਅਕਾਲੀ ਦਲ ਦਾ ਤਾਂ ਜਮਾਂ ਹੀ ਖਾਤਾ ਸਾਫ਼ ਆ, ਜਮਾਂ ਹੀ ਖਾਤਾ ਸਾਫ਼ ਆ। ਹੋਰ ਥੋੜ੍ਹਾ ਨਸ਼ੇ ਪੱਤੇ ਲਈ ਥੋੜ੍ਹਾ ਜਿਹਾ ਇਹਨਾਂ ਦਾ ਖਰਾਬ ਆ ਕੰਮ।
ਅਕਾਲੀ ਦਲ ਨੇ ਜਿਹੜੇ ਪਹਿਲਾਂ ਕੰਮ ਕੀਤੇ ਆ ਹਨਾ, ਉਹ ਹਜੇ ਤੱਕ ਨਹੀਂ ਲੋਟ ਆਏ। ਜਿਹੜਾ ਚਿੱਟਾ ਵੜਿਆ ਉਹਨਾਂ ਨਹੀਂ ਵੜਿਆ, ਠੀਕ ਹੈ ਨਾ? ਹੋਣਾ ਹੀ ਨਹੀਂ ਅਕਾਲੀਆਂ ਨਾਲ ਆ ਕੇ ਤਾਂ ਫਿਰ ਤਾਂ ਹੋਣੀ ਨਹੀਂ। ਜੇ ਸਿੱਧਾ ਆ ਜਾਣ ਫਿਰ ਹੋ ਜੂਗੀ, ਫਿਰ ਚਾਂਸ ਸਹੀ ਆ।
ਬੀਜੇਪੀ ਦੇ ਸਿੱਧਾ ਆ ਜਾਏ?
ਹਾਂ, ਸਿੱਧਾ ਆ ਜਾਵੇ ਫੇਰ ਹੋ ਜੂ। ਹਾਂ,
ਬੀਜੇਪੀ ਸਿੱਧਾ ਹੁੰਦੀ ਆ, ਉਹ ਬਣ ਸਕਦੀ ਆ। ਬੀਜੇਪੀ ਜੇ ਸਿੱਧਾ ਹੁੰਦੀ ਆ, ਇਹ ਬਣ ਸਕਦੀ ਸਰਕਾਰ।
ਅਕਾਲੀ ਦਲ
ਨਹੀਂ, ਬੀਜੇਪੀ ਬਣ ਸਕਦੀ ਹੈ।
ਅਕਾਲੀ ਦਲ ਬੀਜੇਪੀ ਪੰਜਾਬ 'ਚ ਨਹੀਂ ਦੁਬਾਰਾ ਆ ਸਕਦੀ।
ਗੱਠਜੋੜ ਜੇ ਹੁੰਦਾ ਨਹੀਂ ਬਣੂਗਾ?
ਨਹੀਂ ਬਣੂ। ਉਹ ਤਾਂ ਕੈਪਟਨ ਆ, ਬਸ ਉਧਰੋਂ ਨਹੀਂ ਕੋਈ ਪੁੱਛਦਾ, ਹੁਣ ਉਹ ਅਕਾਲੀ ਦਲ 'ਚ ਨੂੰ ਆ ਗਿਆ, ਗੱਠਜੋੜ ਕਰਾਉਣ ਲੱਗ ਗਿਆ ਅਕਾਲੀ ਦਲ। ਸਾਰੀ ਉਮਰ ਇੱਕ ਦੂਜੇ ਨਾਲ ਵਿਰੋਧ 'ਚ ਖੜਦੇ ਹਨਾ। ਉਹ ਤਾਂ ਆਪਦੀ ਇੱਕ ਸਿਰਫ ਸੀਟ ਬਚਾਉਣ ਲਈ ਵੀ ਮੈਂ ਸ਼ਾਇਦ ਇੱਧਰੋਂ ਕੋਈ ਬਣ ਜਮਾ ਕੇ ਪਾਸੇ ਮੁਸ਼ਕਲ ਆ ਜੀ।
ਨਹੀਂ ਬਣਦੀ, ਅਕਾਲੀਆਂ ਦੀ ਨਹੀਂ ਬਣਦੀ, ਫੇਰ ਨਹੀਂ ਬਣਦੀ ਜੀ।
ਜੇ ਗੱਠਜੋੜ ਹੁੰਦਾ ਕਹਿੰਦੇ ਬੀਜੇਪੀ
ਹਾਂ, ਫੇਰ ਨਹੀਂ ਬਣਦੀ ਜੀ। ਉੱਦਾਂ ਉੱਦਾਂ ਭਾਵੇਂ ਬਣ ਜਵੇ, ਉੱਦਾਂ ਭਾਵੇਂ ਇਕੱਲਿਆਂ ਭਾਵੇਂ ਆ ਜਾਣ, ਉੱਦਾਂ ਨਹੀਂ ਵੋਟ ਪੈਣੀ ਇਹਨਾਂ ਨੂੰ,
ਅੱਛਾ, ਉੱਦਾਂ ਅਕਾਲੀ ਭਾਵੇਂ
ਬੀਜੇਪੀ ਦੇ ਨਾਲ ਅਟੈਚ ਹੋ ਕੇ ਤਾਂ ਮਤਲਬ ਬੀਜੇਪੀ ਨੂੰ ਜੇ ਟਾਈ ਅਪ ਕਰਦੇ ਆ, ਜੇ ਬੀਜੇਪੀ ਨਾਲ, ਹਾਂਜੀ, ਇਹ ਗੱਠਜੋੜ ਕਰਦੇ ਆ, ਤਾਂ ਮਤਲਬ ਬੀਜੇਪੀ ਦੇ ਲੋਕ ਪਹਿਲਾਂ ਹੀ ਅੰਦਰ ਖਾਤੇ ਹੈਗੇ ਆ, ਨਹੀਂ ਉਹਨਾਂ ਨਾਲ ਸਮਰਥਨ ਨਹੀਂ ਦੇ ਸਕਦੇ ਬੀਜੇਪੀ ਦੇ।
ਬੀਜੇਪੀ ਨੂੰ ਨਹੀਂ ਪੈਣੀ ਜੀ।
ਹੁਣ ਇਕੱਲਿਆਂ ਦੇ ਸੰਭਾਵਨਾ ਹੈਗੀ ਆ, ਪੇਂਡੂ ਵੋਟ ਨਹੀਂ।
ਪੇਂਡੂ ਵੋਟ ਨਹੀਂ ਪੈਣੀ ਹੈਗੀ।
ਲੋਕ ਚਰਚਾ ਹੁੰਦੀ ਕਹਿੰਦੇ ਵੀ ਸ਼ਹਿਰੀ ਵੋਟ ਭਾਜਪਾ ਕੋਲ ਹੈ, ਪਿੰਡਾਂ ਦੀ ਵੋਟ ਅਕਾਲੀ ਕੋਲ ਹੈ।
ਸਾਡਾ ਏਰੀਆ ਕਾਂਗਰਸ ਹੀ ਆ ਜ਼ਿਆਦਾ ਜੀ ਇੱਧਰ ਆ, ਜਗਰਾਉਂ ਏਰੀਆ ਕਾਂਗਰਸ ਹੀ ਜ਼ਿਆਦਾ ਆ ਜੀ। ਲੁਧਿਆਣਾ ਹੋ ਗਿਆ, ਮੁੱਲਾਂਪੁਰ, ਇਹ ਸਾਰਾ ਕਾਂਗਰਸੀ ਏਰੀਆ ਜੀ ਸਾਡੇ ਤਾਂ। ਬਾਕੀ ਤੁਹਾਨੂੰ ਪਤਾ ਹੀ ਹੈ ਜੀ।
ਕੀ ਲੱਗਦਾ ਸਤਾਈ ਚ ਫਿਰ ਕੀ ਬਣੂਗਾ, ਕੀ ਮਾਹੌਲ ਰਹੂਗਾ ਸਤਾਈ ਚ?
ਜੇ ਤਾਂ ਕੋਈ ਵਧੀਆ ਬੰਦੇ ਖੜੇ ਕਰਨਗੇ ਜੀ, ਫਿਰ ਉਹ ਜ਼ਰੂਰ ਜਿੱਤਣਗੇ ਜੀ, ਪੜ੍ਹੇ ਲਿਖੇ। ਹਾਂ, ਕੱਟਣ ਜੋੜ 'ਚ ਵੀ ਜਾਂ ਦੂਜੇ ਲੋਟ ਵੀ, ਕਾਂਗਰਸ ਹੋ ਗਈ ਚਾਹੇ ਅਕਾਲੀ ਦਲ ਹੋ ਗਏ, ਭਾਜਪਾ ਹੋ ਗਈ, ਵਧੀਆ ਉਮੀਦਵਾਰ ਦੇਣਗੇ ਫੇਰ ਭਾਵੇਂ ਲੈ ਜਾਣ।
ਸਤਾਈ ਚ ਕੀ ਲੱਗਦਾ ਵੈਸੇ ਸਰਕਾਰ ਹੁਣ ਕਿਹਦੀ ਆਊਗੀ?
ਖਿਚੜੀ ਬਣੂਗੀ ਜੀ।
ਕੁਝ ਨਹੀਂ ਕਿਹਾ ਜਾ ਸਕਦਾ। ਵੈਸੇ ਤਾਂ ਕਿਸੇ ਨੂੰ ਵੀ ਬਹੁਮਤ ਤਾਂ ਮਿਲਣਾ ਮੁਸ਼ਕਲ ਹੈ, ਠੀਕ ਹੈ। ਰਲਮੀ ਸਰਕਾਰ ਕਿਸੇ ਨਾਲ ਵੀ ਇਹ ਬਾਅਦ ਚ ਜਿੱਤਣ ਤੋਂ ਬਾਅਦ ਟਾਈ ਅਪ ਕਰ ਲੈਣ ਵੱਖਰੀ ਗੱਲ ਹੈ, ਤੇ ਲੇਕਿਨ ਜੇ ਖਾਲਸ ਸਰਕਾਰ ਕਿਸੇ ਦੀ ਵੀ ਕੋਈ ਮੁਸ਼ਕਲ ਹੈ।
ਜੇ ਗੱਠਜੋੜ ਕਰਦੇ ਆ ਭਾਜਪਾ ਅਕਾਲੀ ਨਹੀਂ ਬਣੂ?
ਭਾਜਪਾ ਅਕਾਲੀ ਇੱਧਰ ਅਕਾਲੀਆਂ ਦੇ ਭਾਜਪਾ ਦੀ ਪਹਿਲੀ ਤਾਂ ਗੱਲ ਹੈ, ਅੱਜ ਤੱਕ ਰਲ ਕੇ ਜਿਹੜੀਆਂ ਸੀਟਾਂ ਕ- ਜਿੱਤੇ, ਜਿੰਨੀ ਵਾਰੀ ਜਿੱਤੇ ਰਲ ਕੇ ਜਿੱਤੇ, ਇਕੱਲਾ ਤਾਂ ਕਦੇ ਕੋਈ ਜਿੱਤਿਆ ਨਹੀਂ ਦੋਨਾਂ ਚੋਂ।
ਉਹੀ ਕਹਿੰਦੇ ਜੋ ਬਿਆਨ ਦਿੱਤਾ ਕੈਪਟਨ ਅਮਰਿੰਦਰ ਨੇ ਕਿ ਵੀ ਜੇ ਭਾਜਪਾ ਨੇ ਆਣਾ ਪੰਜਾਬ 'ਚ ਤਾਂ ਅਕਾਲੀ ਨਾਲ ਗੱਠਜੋੜ ਕਰਨਾ ਪਵੇਗਾ, ਤਾਂ ਕਹਿੰਦੇ ਜੇ ਗੱਠਜੋੜ ਹੁੰਦਾ ਸਤਾਈ 'ਚ ਬਣੂ ਸਰਕਾਰ, ਤਾਂ ਚਰਚਾ ਬੜੀ ਚੱਲ ਰਹੀ ਹੈ।
ਦੇਖੋ ਜੀ, ਕੁਝ ਕਿਹਾ ਨਹੀਂ ਜਾ ਸਕਦਾ। ਵੈਸੇ ਲੋਕੀ ਬਹੁਤ ਇਹਨਾਂ ਤੋਂ ਅਕਾਲੀਆਂ ਦਾ ਨਾਲ ਵੀ ਜ਼ਿਆਦਾ ਹੈ ਨਹੀਂ, ਭਾਜਪਾ ਨਾਲ ਵੀ ਜ਼ਿਆਦਾ ਹੈ ਨਹੀਂ। ਹਾਂ, ਇਹਨਾਂ ਦੇ ਟਾਈ ਹੋ ਜਾਵੇ ਤਾਂ ਕੁਝ ਕਹਿ ਨਹੀਂ ਸਕਦੇ, ਵੈਸੇ ਮੁਸ਼ਕਲ ਹੈ।
ਉਹਨਾਂ ਨੂੰ ਲੋਕ ਬਾਹਲਾ ਭਾਜਪਾ ਨੂੰ ਤੁਹਾਨੂੰ ਪਤਾ ਹੀ ਆ ਵੀ ਜਿੰਨਾ ਕੁ ਪ- ਚੰਗਾ ਸਮਝਦੇ ਆ ਨਾ, ਆਹ ਚੀਜ਼ ਆ।
ਲੱਗਦਾ ਜੇ ਅਕਾਲੀਆਂ ਨਾਲ ਗੱਠਜੋੜ ਕਰ ਲੈਣਗੇ, ਕਰੂ ਬਣੂ ਕੁਛ ਸਤਾਈ ਦੇ ਵਿੱਚ?
ਨਾ ਬਣਨਾ ਤਾਂ ਉਹੀ ਆ ਜਿਹੜਾ ਸੁਖਬੀਰ ਨੇ ਬਣਾ ਲਿਆ ਬਣਾ ਲਿਆ, ਹੋਰ ਤਾਂ ਦੀਂਦਾ ਹੀ ਆਪਾਂ ਨੂੰ। ਉਹਨਾਂ ਨਾਲ ਤਾਂ ਕੀ ਬਣਨਾ ਇਹਨਾਂ ਦਾ, ਨਹੀਂ ਕੁਛ ਨਹੀਂ ਬਣਨਾ।
ਇਹ ਵੀ ਚਰਚਾ ਰਹਿੰਦੀ ਕਹਿੰਦੇ ਵੀ ਭਾਜਪਾ ਵਾਲੇ ਦੀ ਸ਼ਹਿਰੀ ਵੋਟ ਹੈਗੀ ਆ ਤੇ ਪਿੰਡਾਂ 'ਚ ਅਕਾਲੀਆਂ ਦਾ ਹੈਗਾ ਵਾ,
ਸ਼ਹਿਰਾਂ 'ਚ ਹੀ ਆ, ਪਿੰਡਾਂ 'ਚ ਤਾਂ ਹੈ ਨਹੀਂ ਵੋਟ ਉਹਦੀ ਕੋਈ।
ਕਹਿੰਦੇ ਪਿੰਡਾਂ ਦੇ ਵਿੱਚ ਅਕਾਲੀ ਦਲ ਵੀ ਮਦਦ ਕਰੂਗੀ, ਤੇ ਕਹਿੰਦੇ ਏਦਾਂ ਵੀ ਸਤਾਈ ਦੇ ਵਿੱਚ ਕੁਝ ਕਰ ਸਕਦੇ।
ਹੈਗੀ ਆ, ਹੈਗੀ ਆ। ਨਹੀਂ ਨੇ ਅੱਗੇ ਨੂੰ ਗਿੜੇ ਆ, ਇਹ ਗਿੜੇ ਆ। ਊਂ ਤਾਂ ਚਲੋ ਪਤਾ ਹੀ ਆ ਆਪਾਂ ਨੂੰ ਸਾਰੇ ਕਹੇ ਦਾ, ਪਰ ਗਿੜੇ ਆ ਅੱਗੇ ਨੂੰ ਵਧੀਆ ਰਹਿਣਗੇ, ਠੀਕ ਰਹਿਣਗੇ। ਆ ਕਾ ਜਿਹੜੇ ਦੂਜੇ ਪਾਸੇ ਥੋੜ੍ਹਾ ਜਿਹਾ ਬਿਆਨ ਬੂਨ ਜਾਂਦਾ ਨੇ, ਚਾਹੇ ਤਾਂ ਰਲੇ ਲਾ ਲਓ ਜਾਂ ਕੁਛ ਲਾ ਲਓ, ਆਪਾਂ ਨੂੰ ਤਾਂ ਪਤਾ ਨਹੀਂ ਨਾ, ਪਰ ਉਹਨਾਂ ਨਾਲ ਫਰਕ ਪੈ ਜਾਂਦਾ ਬਹੁਤ ਜ਼ਿਆਦਾ ਹੈ ਨਾ। ਠੀਕ ਹੀ ਰਹੇ ਆ, ਮਾੜੇ ਵੀ ਨਹੀਂ ਰਹੇ ਇੰਨੇ। ਜੇ ਆਪਾਂ ਕਹਿ ਦਈਏ ਵੀ ਅਕਾਲੀ ਬਾਹਲੇ ਹੀ ਮਾੜੇ ਆ, ਮਾੜੇ ਵੀ ਹੈ ਨਹੀਂ ਜ਼ਿਆਦਾ, ਠੀਕ ਆ ਨਾ। ਕੰਮ ਜਿੰਨੇ ਕਰੀ ਗਏ ਚੰਗੇ ਹੀ ਕਰੇਗਾ, ਉਹਨੇ ਕੀ ਇਹਨਾਂ ਤੋਂ, ਉਹਨੇ ਕੋ ਹੋਏ ਨਹੀਂ ਇਹਨਾਂ ਤੋਂ ਤਾਂ। ਆਪਾਂ ਜਿੰਨਾ ਆਪਾਂ ਨੂੰ ਜਿੰਨੀ ਸੀਗੀ ਝਾਕ, ਮੈਂ ਵੋਟਾਂ ਇਹਨਾਂ ਨੇ ਪਾਈਆਂ ਸੀ, ਜਿੰਨੀ ਝਾਕ ਸੀ ਉਹਨਾਂ ਕੰਮ ਨਹੀਂ ਹੋਇਆ ਇਹਨਾਂ ਤੋਂ। ਹਾਂ, ਨਹੀਂ ਹੋਇਆ।
ਵੈਸੇ ਸਤਾਈ 'ਚ ਕੀ ਲੱਗਦਾ ਬਾਪੂ ਜੀ, ਕੀ ਬਣੂਗਾ?
ਸਤਾਈ ਚ ਹੀ ਆ ਵੀ ਜਿਵੇਂ ਅੱਗੇ ਲੈ ਕੇ ਇਕਾਨਵੇਂ ਬਾਨਵੇਂ, ਉਹ ਤਾਂ ਗੱਲ ਨਹੀਂ ਬਣਨੀ, ਇਹ ਤਾਂ ਤੁਹਾਨੂੰ ਦੱਸ ਦਿੰਦੇ ਆ। ਨਹੀਂ ਜੀ, ਹੁਣ ਤਾਂ ਬਾਹਲਾ ਫਰਕ ਪਿਆ ਹੋਇਆ ਲੋਕਾਂ ਦਾ।
ਵੈਸੇ ਲ- ਕਹੂਗੀ ਰਿਪੀਟ, ਕੀ ਲੱਗਦਾ ਤੁਹਾਨੂੰ?
ਬਾਬਾ ਨੇੜ ਤੇੜ ਹੀ ਜਾਣਗੇ ਅਕਾਲੀ ਵੀ ਤੇ ਇਹ ਕੋਈ ਬਾਹਲਾ ਫਰਕ ਨਹੀਂ ਰਹਿਣਾ।
ਕੀ ਲੱਗਦਾ ਹੁਣ ਜੇ ਟੱਕਰ 'ਚ ਕੌਣ ਰਹੂਗਾ ਮੂਹਰੇ?
ਟੱਕਰ 'ਚ ਤਾਂ ਇਹ ਹੋ ਸਕਦਾ ਵੀ ਅਕਾਲੀ ਤੇ ਕਾਂਗਰਸ ਆ ਜੇ, ਜੇ ਕੋਈ ਬੰਦਾ ਚੰਗਾ ਉਹਨਾਂ ਨੂੰ ਵੀ ਮਿਲ ਗਿਆ, ਨਹੀਂ ਤਾਂ ਇਹ ਇਹੀ ਦਿੰਦੇ ਆ ਹੁਣ ਤਾਂ। ਆਮ ਆਪਾਂ ਵੀ ਦਿੰਦੇ ਇੱਥੇ ਪਿੰਡਾਂ ਪੁੰਡਾਂ ਜਿੱਥੇ ਖੜ੍ਹ ਜਾਈਦਾ ਨਾ, ਪੁੱਛੀ ਪੱਛੀ ਦਾ, ਉਹ ਕਹਿੰਦੇ ਵੀ ਅਕਾਲੀ ਵਧੀਆ ਹੀ ਆ।
ਵੈਸੇ ਮਤਲਬ ਜੇ ਬੀਜੇਪੀ ਨਾਲ ਗੱਠਜੋੜ ਕਰਦੇ ਆ ਅਕਾਲੀ ਸਤਾਈ ਦੇ ਵਿੱਚ ਤਾਂ ਕੀ ਰਿਸਪੌਂਸ?
ਕੋਈ ਫਰਕ ਨਹੀਂ ਪੈਣਾ ਇਹਨਾਂ ਨੂੰ ਅਕਾਲੀਆਂ ਨੂੰ, ਬੀਜੇ ਬੀਜੇਪੀ ਨੂੰ ਤਾਂ ਪੈ ਜਾਊਗਾ, ਸਹੀ ਆ ਨਾ, ਤੇ ਅਕਾਲੀਆਂ ਨੂੰ ਨਹੀਂ ਪੈਣਾ ਨਾਲ ਰਲਿਆਂ ਤੋਂ, ਇਹ ਤਾਂ ਹੈਗੀ ਆ। ਕਿਉਂ ਜਿਹੜੀਆਂ ਹੁਣ ਬੀਜੇਪੀ ਨੂੰ ਵੋਟ ਪਾਉਣੇ ਇਹਨਾਂ ਦੇ ਮੂੰਹ ਨਹੀਂ ਪੈਣੀਆਂ ਅਕਾਲੀਆਂ ਦੇ ਨੂੰ ਪਿੰਡਾਂ ਚੋਂ ਤਾਂ, ਤੇ ਨਹੀਂ ਤਾਂ ਆਪਾਂ ਨੂੰ ਦਿੰਦੇ ਹੀ। ਹੁਣ ਜੇ ਬੀਜੇਪੀ ਨੇ ਕਢਿਆ ਤਾਂ ਉਧਰੋਂ ਅਕਾਲੀਆਂ ਨੇ ਕਹਿੰਦਾ ਆਪਣਾ ਬੰਦੇ, ਉਹ ਲੋਕਾਂ ਨੇ ਪਾ ਦੇਣੀਆਂ। ਇੰਨੇ ਆਪਾਂ ਅਨਪੜ੍ਹ ਜਿਹੇ ਬੰਦੇ ਆ।
ਵੈਸੇ ਬਾਪੂ ਜੀ, ਪੰਜਾਬ 'ਚ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ ਹੋਏ ਨੇ, ਕੀ ਕਹਿਣਾ ਉਸ ਤੇ? ਜੋ ਦਿਨ ਬਰ ਦਿਨ ਆਏ ਰੋਜ਼ ਦੀ ਗੋਲੀਆਂ ਚੱਲਦੀ ਹੈ, ਕਦੀ ਵਿਆਹਾਂ 'ਚ ਗੋਲੀ ਚੱਲਦੀ ਹੈ, ਕਦੀ ਗੈਂਗਸਟਰਵਾਦ ਗੋਲੀਆਂ ਮਾਰ ਜਾਂਦੇ, ਵਪਾਰੀ ਮਾਰ ਦਿੰਦੇ।
ਹਾਂ ਨਹੀਂ, ਉਹ ਤਾਂ ਜੇ ਸਰਕਾਰਾਂ ਦਾ ਪੂਰਾ ਨੱਥ ਪਾਈ ਹੋਵੇ ਤਾਂ ਇਹ ਕੰਮ ਕਿੱਥੇ ਹੋਣ। ਐਵੇਂ ਇਹ ਤਾਂ ਹੁਣ ਜਾਣ ਬੁੱਝ ਕੇ ਵਾਲੀ ਗੱਲ ਹੀ ਹੋਈ ਵੀ ਆ ਵੀ ਇਹਨਾਂ ਨੂੰ ਕਿਹੜਾ ਪਤਾ ਹੀ ਨਾ ਤੇ ਬੰਦੇ ਮਰੀ ਜਾਂਦੇ ਨੇ। ਮੁੰਡੇ ਆ ਕੁੱਡੀ ਵਾਲਾ ਮੁੰਡਾ ਮਾਰਤਾ, ਕਿੰਨਾ ਵਧੀਆ ਮੁੰਡਾ ਸੀ, ਕਿਉਂ ਮਾਰੀ ਜਾਂਦੇ? ਆਪਸ ਵਿੱਚ ਹੀ ਮਰੀ ਜਾਂਦੇ ਆ। ਨੁਕਸਾਨ ਕਿਹਦਾ? ਇਹ ਆਪਣਾ ਹੀ ਆ, ਮਾਰਨ ਵਾਲੇ ਵੀ ਆਪਣੇ ਆ, ਉਹ ਜੇਲ੍ਹਾਂ 'ਚ ਚਲੇ ਜਾਂਦੇ ਆ, ਮਾਰਨ ਵਾਲਾ ਵੀ ਆਪਣਾ ਹੀ ਹੁੰਦਾ ਹੈ। ਤਾਂ ਮਾੜਾ ਇਹ ਪਤਾ ਇਹਨਾਂ ਨੂੰ, ਪਰ ਇਹ ਹਾਂਜੀ ਵੱਧ ਗਿਆ, ਵੱਧ ਗਿਆ ਕੰਮ ਤਾਂ ਵਧਿਆ ਹੋਇਆ ਇਹ। ਹਾਂ,
ਸਾਨੂੰ ਵੀ ਐਂ ਲੱਗਦਾ ਜੀ ਵੀ ਨਹੀਂ ਬਣਨੀ ਨਹੀਂ ਗੱਲ ਇਹਨਾਂ ਦੀ, ਅਕਾਲੀ ਦਲ ਨਾਲ ਨਹੀਂ ਬਣ ਸਕਦੀ ਗੱਲ ਉਹਨਾਂ ਦੇ ਜਿਹੜੇ ਹਿਸਾਬ ਨਾਲ ਲੱਗਦੇ।
ਦੋ ਹਜ਼ਾਰ ਸਤਾਈ ਵਾਸਤੇ ਮਜ਼ਬੂਤ ਧਿਰ ਕਿਹੜੀ ਲੱਗਦੀ ਤੁਹਾਨੂੰ?
ਮਜ਼ਬੂਤ ਹਲੇ ਤਾਂ ਵਿੱਚ ਕਹੀ ਜਾਂਦੇ ਜੀ, ਇਹ ਆਪ ਹੀ ਲੱਗਦੀ ਆ, ਬਾਕੀ ਦੇਖੋ ਕੋਈ ਸਿਆਸਤ ਦਾ ਕੋਈ ਪਤਾ ਨਹੀਂ ਲੱਗਦਾ ਕਿੱਧਰ ਨੂੰ ਜਾਂਦੀ ਆ।
ਲੱਗਦਾ ਗੱਠਜੋੜ ਤੋਂ ਬਾਅਦ ਸਤਾਈ ਦੇ ਵਿੱਚ ਪੰਜਾਬ ਸਰਕਾਰ ਬਣੂਗੀ ਇਹਨਾਂ ਦੀ?
ਨਹੀਂ ਜੀ, ਇਹ ਇਹ ਤਾਂ ਪੋਲਿਟਿਕਸ ਦੀਆਂ ਗੱਲਾਂ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਗੀ।
ਵੈਸੇ ਸਤਾਈ ਵਾਸਤੇ ਕੀ ਲੱਗਦਾ ਮਜ਼ਬੂਤ ਧਿਰ ਕਿਹੜੀ ਹੈ?
ਹਲੇ ਤਾਂ ਦੇਖੋ ਸਰਕਾਰ ਵਧੀਆ ਕੰਮ ਕਰ ਰਹੀ ਹੈ ਜਿਹੜੀ ਹੁਣ ਕਰ ਰਹੀ ਆ, ਬਾਕੀ ਜੇ ਅੱਗੇ ਮੰਨ ਲਓ ਵੋਟਾਂ ਦਾ ਟਾਈਮ ਹਲੇ ਪਿਆ ਵਾ।
ਵੀਰੇ ਸਰਕਾਰ ਵੈਸੇ ਤਾਂ ਸਾਰੀਆਂ ਠੱਗੂ ਹੀ ਆ, ਸਭ ਸਭ ਚੋਰ ਰਲੇ ਹੋਏ ਆ, ਠੀਕ ਆ ਨਾ। ਨਸ਼ਾ ਉਵੇਂ ਵਿਕੀ ਜਾਂਦਾ, ਠੀਕ ਆ, ਰਿਸ਼ਵਤਖੋਰੀ ਉਵੇਂ ਚੱਲੀ ਜਾਂਦੀ ਆ, ਠੀਕ ਹੈ। ਸਰਕਾਰ ਤਾਂ ਜਿਹੜੀ ਮਰਜ਼ੀ ਬਣਾ ਲਓ, ਸਭ ਨੇ ਲੁੱਟਣਾ ਹੀ ਆ।
ਸੁਨੇਹਾ ਲਾਉਣਾ ਚਾਹੁੰਦੇ ਹੋ ਸਰਕਾਰ ਨੂੰ?
ਸੁਨੇਹਾ ਇਹ ਆ ਵੀ ਸਾਡੇ ਵਰਗਿਆਂ ਨੂੰ ਬਣਾਓ ਮੁੱਖ ਮੰਤਰੀ ਜਾਂ ਅਫਸਰ, ਪੁਲਿਸ ਅਫਸਰ, ਅਸੀਂ ਦੋ ਦਿਨਾਂ 'ਚ ਬਣਾ ਬੰਦ ਕਰਾ ਦਾਂਗੇ ਚਿੱਟਾ। ਸਾਰੇ ਅਫਸਰ ਰਲੇ ਹੋਏ ਆ, ਚੋਰ ਆ ਸਭ, ਸਭ ਪੁਲਿਸ ਮੁਲਾਜ਼ਮ ਚੋਰ ਆ ਵੀਰੇ, ਠੀਕ ਆ। ਸ਼ਰੇਆਮ ਚਿੱਟਾ ਵਿਕਦਾ ਵਾ, ਸ਼ਰੇਆਮ ਸ਼ਰਾਬਾਂ ਵਿਕਦੀਆਂ, ਸ਼ਰੇਆਮ ਡੋਡੇ ਵਿਕਦੇ ਆ, ਸ਼ਰੇਆਮ ਗੋਲੀਆਂ ਵਿਕਦੀਆਂ ਵਾ, ਸਭ ਚੋਰ ਆ।
ਨਹੀਂ ਬਣਦੀ।
ਇਹਨਾਂ ਨੇ ਕੀਤਾ ਕੀ ਹੈ? ਕੁਛ ਨਹੀਂ ਕੀਤਾ ਜੀ। ਆਹ ਸਾਡੀ ਬੇਰੁਜ਼ਗਾਰੀ ਕੀਤੀ ਪਈ ਆ। ਆ ਬੈਟਰੀ ਵਾਲੇ ਚਲਾਦੇ ਆ, ਨਾ ਕੋਈ ਦਿਹਾੜੀ ਪਾਉਂਦੀ, ਤੇਲ ਦਾ ਖਰਚਾ ਨਹੀਂ ਪੂਰਾ ਆਉਂਦਾ। ਹੁਣ ਜਵਾਕ ਕਿੱਥੋਂ ਪਾਲਦੇ ਆ?
ਕਿਹਨਾਂ ਨੇ?
ਆ ਬੈਟਰੀ ਵਾਲੇ ਜਿਹੜੇ ਬਲੂਬਾਜੀ ਦੇ ਚੱਲੇ ਆ ਸਰਕਾਰ ਨੇ, ਉਹਨਾਂ ਦਾ ਇਹੀ ਕਹਿਤਾ, ਨਵੀਆਂ ਗੱਡੀਆਂ ਕਿੱਥੋਂ ਭਰ ਗਏ?
ਉਹ ਤਾਂ ਚਲੋ ਹੁਣ ਤਿੰਨ ਚਾਰ ਸਾਲ ਤੋਂ ਚੱਲਣੇ ਸ਼ੁਰੂ ਹੋਏ ਇਲੈਕਟ੍ਰਿਕ।
ਹਾਂਜੀ, ਤੇ ਦੱਸੋ ਹੁਣ ਅਸੀਂ ਕਿੱਧਰ ਨੂੰ ਜਾਈਏ? ਗਰੀਬ ਦੀ ਤਾਂ ਕੋਈ ਸੁਣਦਾ ਨਹੀਂ। ਜੇ ਸੁਣਨਗੇ ਤਾਂ ਫੇਰ ਹੀ ਗਰੀਬਾਂ ਤੋਂ ਵੋਟਾਂ ਮਿਲ ਲੈਣੀਆਂ ਇਹਨਾਂ ਨੇ, ਫੇਰ ਹੀ ਬਣਨਗੇ।
ਵੈਸੇ ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ?
ਦੇਖੋ, ਇਹ ਮਾਮਲਾ ਵੀ ਹੁਣ ਜਨਤਾ ਦਾ, ਇਹਨਾਂ ਕੋਈ ਪਤਾ ਨਹੀਂ ਕਿੱਧਰ ਨੂੰ ਘੁੰਮ ਜਾਣਾ।
ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਜਨਤਾ ਦਾ ਹਿੱਸਾ ਹੋ, ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਇਹ ਤਾਂ ਕਹਿੰਦੇ ਵੀ ਗਰੀਬਾਂ ਨੂੰ ਕੁਛ ਦੇਣ ਤੇ ਉਹਨਾਂ ਤੋਂ ਵੋਟਾਂ ਲੈਣ, ਬਣਦੇ ਵਧੀਆ ਚੰਗੀ ਸਰਕਾਰ।
ਉਮੀਦ ਰੱਖਦੇ ਹੋ ਕਿਸੇ ਧਿਰ ਤੋਂ?
ਹਾਂਜੀ,
ਕਿਸੇ ਧਿਰ ਤੋਂ ਉਮੀਦ ਰੱਖਦੇ ਹੋ?
ਆਏ ਤਾਂ ਮੇਰੇ ਸਾਰਿਆਂ ਦੇ ਪਾਸੇ ਹੀ ਆ ਜੀ, ਕਰਕੇ ਖਾਣੀ, ਸਾਨੂੰ ਤਾਂ ਕਿਹੜਾ ਕਿਸੇ ਨੇ ਦੇਣੀ ਆ, ਕਿਸੇ ਨੇ ਕੁਛ ਨਹੀਂ ਦੇਣਾ।
ਚਲ ਸਰਕਾਰ ਤਾਂ ਜਿਹਦੀ ਮਰਜ਼ੀ ਬਣ ਜੇ ਯਾਰ, ਬਣਨ ਦਾ ਆਹੀ ਕੁਛ ਚੱਲਣਾ।
ਵੈਸੇ ਕੀ ਲੱਗਦਾ ਸਤਾਈ ਦੇ ਵਿੱਚ ਕੀ ਹੋਊਗਾ ਪੰਜਾਬ ਦਾ, ਸਰਕਾਰ ਕੌਣ ਬਣਾਊ?
ਬਸ ਸਰਕਾਰ ਵਧੀਆ ਹੋਣੀ ਚਾਹੀਦੀ ਆਪਾਂ ਤਾਂ ਨਾ ਵੀ ਆਪਣੇ ਬੱਚੇ ਪੜ੍ਹਨ ਲਿਖਣ ਵਧੀਆ।
ਕੀ ਲੱਗਦਾ ਸਤਾਈ ਚ ਸਰਕਾਰ ਬਣੂਗੀ ਕਿਹਦੀ, ਕਿਹੜੀ ਧਿਰ ਦੇ ਬਣੂ, ਲੱਗਦਾ ਕੀ ਹੈ?
ਯਾਰ ਜਿਹਦੀ ਮਰਜ਼ੀ ਸਰਕਾਰ ਬਣ ਜਾਏ ਯਾਰ, ਆਪਾਂ ਨੂੰ ਫਿਰ ਕੀ ਆ ਯਾਰ।
ਲੱਗਾ ਗੱਠਜੋੜ ਤੋਂ ਬਾਅਦ ਲੱਗਦਾ ਸਰਕਾਰ ਬਣੂ ਸਤਾਈ ਚ?
ਹੋ ਸਕਦਾ ਬਣ ਜਾਵੇ ਜੀ।
ਹਾਂ,
ਹਾਂ, ਬਣ ਵੀ ਸਕਦੀ ਆ ਜੇ ਗੱਠਜੋੜ ਕਰਨਗੇ ਤਾਂ।
ਹੂੰ, ਗੱਲ ਦੋਨਾਂ ਦੀ
ਇਕੱਲੇ ਨਹੀਂ, ਇਕੱਲੇ ਨਹੀਂ ਜਿੱਤ ਸਕਦੇ। ਹਾਂ, ਗੱਠਜੋੜ ਕਰਕੇ ਹੋ ਸਕਦਾ।
ਲੋਕ ਬਣਾਉਣਾ ਚਾਹੁੰਦੇ ਆ। ਕੀ ਤੁਹਾਨੂੰ ਲੱਗਦਾ ਅਕਾਲੀ ਦਲ ਤੇ ਭਾਜਪਾ ਤੋਂ ਉਮੀਦ ਹੈ ਲੋਕਾਂ ਨੂੰ?
ਮੈਂ ਤਾਂ ਹੈਗੀ ਆ ਜੀ ਪੂਰੀ। ਹਾਂ, ਮੈਂ ਤਾਂ ਹੈਗੀ ਆ, ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖਿਆ ਤੇ ਸੁਣਿਆ ਵੀ ਦੋ ਹਜ਼ਾਰ ਸਤਾਈ ਨੂੰ ਲੈ ਕੇ ਤੋਂ ਚਰਚਾ ਛਿੜੀ ਹੈ ਕਿ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਹੈ। ਲੋਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ। ਤੁਹਾਨੂੰ ਇਸ ਬਾਰੇ ਕੀ ਲੱਗਦਾ ਜਾਂ ਦੋ ਹਜ਼ਾਰ ਸਤਾਈ ਚੋਣਾਂ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਧਿਰ ਮਜ਼ਬੂਤ ਹੋ ਸਕਦੀ ਆ? ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਕੈਮਰਾਮੈਨ ਹਰਸਿਮਰਨ ਦੇ ਨਾਲ ਮੈਂ ਲਗਨ ਸੇਠ, Vasda Punjab.